Mohali ਵਿਖੇ ਸਾਲਾਨਾ ਗੁਰਮਤਿ ਸਮਾਗਮ
ਜੋ ਕਿ ਸ਼੍ਰੋਮਣੀ
ਭਗਤ ਰਵਿਦਾਸ ਜੀ ਮਹਾਰਾਜ
ਦੇ
ਛੇ ਸੌ ਉਣਾਨਵੇਂ ਪ੍ਰਕਾਸ਼
ਦਿਹਾੜੇ ਦੇ ਸੰਬੰਧ ਦੇ ਵਿੱਚ
ਤੇ ਗੁਰੂ ਮਹਾਰਾਜ ਦੇ ਦਰੋਂ ਪਰੋਂ ਵਰਸਾਈ ਹੋਈ ਨਾਮ ਰਤੀ ਰੂਪ ਸਿੰਘ
ਮਾਨ
ਸੰਤ ਨਰਾਇਣ ਸਿੰਘ ਜੀ ਮੋਨੀ ਤਪਾਦਰਾਜ ਮੋਹਾਲੀ ਵਾਲੇ, ਉਹਨਾਂ ਦੇ ਇੱਕ ਸੌ ਦੋਵੇਂ ਜਨਮ ਦਿਵਸ ਦੇ ਸੰਬੰਧ ਦੇ ਵਿੱਚ ਗੁਰੂ ਮਹਾਰਾਜ ਦੇ ਦਰਬਾਰ
ਬਾਰ ਦੀਆਂ ਹਾਜ਼ਰੀਆਂ ਭਰ ਰਹੀ
ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ
ਜੀਓ,
ਆਓ
ਸਭ ਤੋਂ ਪਹਿਲਾਂ ਗੁਰੂ ਚਰਨਾਂ ਦੇ ਵਿੱਚ
ਵਿੱਚ ਹਾਜ਼ਰੀਆਂ ਲਗਵਾਈਏ ਤੇ ਪ੍ਰਕਾਸ਼ ਦਿਹਾੜਿਆਂ ਦੀਆਂ ਖੁਸ਼ੀਆਂ ਸਾਂਝੀਆਂ ਕਰੀਏ, ਵਧਾਈਆਂ ਸਾਂਝੀਆਂ ਕਰੀਏ। ਸੋ ਇੱਕੋ ਵਾਰ ਕਹਿਣ ਤੇ ਰਸਮ
ਪਵਿੱਤਰ ਕਰੋ ਜੀ ਗੁਰੂ ਚਰਨਾਂ ਦੇ ਵਿੱਚ।
ਹਾਜ਼ਰੀ ਲਗਵਾਓ। ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਪਾਤਸ਼ਾਹ ਜੀ ਨੇ ਸਾਡੇ
ਸਾਰਿਆਂ ਤੇ ਅਪਾਰ ਬਖਸ਼ਿਸ਼ਾਂ ਕੀਤੀਆਂ।
ਸ੍ਰੀ ਮਾਨ ਸੰਤ ਬਾਬਾ ਨਰਾਇਣ ਸਿੰਘ ਜੀ ਮੋਨੀ, ਉਹਨਾਂ ਤੋਂ ਵਰਸਾਈ ਹੋਈ ਨਾਮ ਰਤੀ ਰੂਪ ਸ੍ਰੀ ਮਾਨ ਸੰਤ ਬਾਬਾ ਰਣਜੀਤ ਸਿੰਘ ਜੀ ਆਪਣੇ ਪੂਰੇ ਜਥੇ ਸਮੇਤ ਦੀਵਾਨ ਦੀਆਂ ਹਾਜ਼ਰੀਆਂ ਭਰ ਰਹੇ
ਸਨ
ਔਰ ਤਿੰਨ ਦਿਨ ਰੋਜ਼ ਤੋਂ ਜੋ ਸ੍ਰੀ ਅਖੰਡ ਜਾਪ, ਚਾਰ ਸ੍ਰੀ ਅਖੰਡ
ਜਾਂ ਪ੍ਰਾਰੰਭ ਹੋਏ ਉਹਨਾਂ ਦੇ
ਸਮਾਪਤੀ ਹੋਈ ਹੈ, ਭੋਗ ਦੇ ਸ਼ਲੋਕ ਸਰਵਣ ਕੀਤੇ ਨੇ ਮਹਾਂਪੁਰਸ਼ਾਂ ਨੇ। ਗੁਰੂ ਚਰਨਾਂ ਦੇ ਵਿੱਚ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ ਹੈ ਔਰ ਉਸ ਤੋਂ ਬਾਅਦ ਸਟੇਜ ਤੇ ਸਮਾਗਮ ਪ੍ਰਾਰੰਭ।
ਹੋ ਚੁੱਕੇ।
ਅਰਦਾਸ ਤੋਂ ਪਹਿਲਾਂ
ਰਹਿਮਾਨ ਅਲੀ ਜੀ ਤੇ ਉਹਨਾਂ ਦੇ ਸਮੁੱਚੇ
ਸਾਥੀ ਉਹਨਾਂ ਨੇ ਕਵਾਲੀਆਂ ਰਾਹੀਂ ਗੁਰੂ ਪਾਤਸ਼ਾਹ ਜੀ ਦਾ ਜਸ, ਭਗਤ ਰਵਿਦਾਸ ਜੀ ਦਾ ਜਸ
ਸ਼੍ਰੋਮਣੀ ਸੰਤਾਂ ਮਹਾਂਪੁਰਸ਼ਾਂ ਦੀ ਮਹਿਮਾ
ਆਪਾਂ ਨੂੰ ਬਾਖੂਬੀ ਸਰਵਣ ਕਰਾਈ ਹੈ। ਸੋ ਇਸ ਸਟੇਜ ਤੋਂ ਦਾਸ ਤੋਂ ਬਾਅਦ ਸਿੰਘ ਸਾਹਿਬ ਗਿਆਨੀ ਰਣਧੀਰ ਸਿੰਘ ਜੀ ਤਖਤ ਸ੍ਰੀ ਦਮਦਮਾ ਸਾਹਿਬ ਉਸ ਸਟੇਜ ਤੇ ਸੁਭਾਇਮਾਨ ਨੇ, ਉਹਨਾਂ ਨੇ ਵੀ ਹਾਜ਼ਰੀ ਭਰਨੀ ਹੈ। ਔਰ ਗਿਆਨੀ ਰਜਿੰਦਰਪਾਲ ਸਿੰਘ ਜੀ, ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਧਰਮ ਪ੍ਰਚਾਰ ਦੀਆਂ ਸੇਵਾਵਾਂ
ਨਿਭਾਈਆਂ,
ਗੁਰਦੁਆਰਾ ਡੇਰਾ ਬਾਬਾ ਅਜਾਪਾਲ ਸਿੰਘ ਜੀ ਨਾਭਾ
ਉਹਨਾਂ ਨੇ ਵੀ ਹਾਜ਼ਰੀ ਭਰਨੀ ਹੈ।
ਔਰ ਨਾਮਵਰ ਸਤਿਕਾਰਯੋਗ ਵਿਦਵਾਨ
ਸਟੇਜ ਤੇ ਸੁਭਾਇਮਾਨ ਨੇ
ਸ੍ਰੀ ਮਾਨ ਸੰਤ ਬਾਬਾ ਹਰਵੰਸ ਸਿੰਘ,
ਜੈਨਪੁਰ ਵਾਲੇ,
ਉਹਨਾਂ ਨੇ ਵੀ ਹਾਜ਼ਰੀ ਭਰਨੀ ਹੋ।
ਹੋਰ ਅਨੇਕਾਂ ਮਹਾਂਪੁਰਸ਼ਾਂ ਨੇ।
ਸੋ ਆਓ ਗੁਰੂ ਪਿਆਰਿਓ,
ਗੁਰਮਤਿ ਦੀ ਰੌਸ਼ਨੀ ਦੇ ਵਿੱਚ ਦਾਸ ਨੇ ਕੁਝ ਸਮਾਂ ਆਪ ਜੀ ਨਾਲ ਗੁਰੂ
ਸ਼ਬਦ ਦੀ ਸਾਂਝ ਪਾਉਣੀ ਹੈ ਕਿ ਸੰਸਾਰ ਤੇ ਆਇਆ
ਕਿਹਨਾਂ ਦਾ ਗਿਣਿਆ ਗਿਆ ਹੈ ਗੁਰਬਾਣੀ ਦੇ ਮੁਤਾਬਕ
ਜੋ ਨਾਮ ਜਪਣ ਵਾਲੀਆਂ।
ਰੂਹਾਂ ਨੂੰ।
ਔਰ ਭਗਤ ਰਵਿਦਾਸ ਜੀ ਮਹਾਰਾਜ
ਜੀ ਦੇ ਜਦੋਂ ਅਸੀਂ ਸ਼ਬਦ
ਸ਼ਬਦਾਂ ਦਾ
ਪਾਠ ਕਰਦੇ ਹਾਂ,
ਇੱਕ ਸ਼ਬਦ ਗੁਰੂ ਮਹਾਰਾਜ ਨੇ ਚਾਲੀ ਸ਼ਬਦਾਂ ਦੇ ਵਿੱਚੋਂ, ਕਿਉਂਕਿ ਚਾਲੀ ਸ਼ਬਦ ਨੇ ਗੁਰੂ ਪਾਤਸ਼ਾਹ ਜੀ ਦੇ ਸੋਲਾਂ ਰਾਗਾਂ ਦੇ ਵਿੱਚ, ਇੱਕ ਬਿਲਾਵਲ ਰਾਗ
ਦੇ ਅੰਦਰ ਮਹਾਰਾਜ ਨੇ ਬਚਨ ਉਚਾਰਨ ਕੀਤਾ ਹੈ। ਬਿਲਾਵਲ
ਜਿਹ ਕੁਲ ਸਾਧ ਵੈਸ
ਵੈਸ਼ਨੋ ਹੋਏ,
ਵਰਨ ਅਵਰਨ
ਰੰਕ ਨਹੀਂ ਈਸ਼ਰ
ਬਿਮਲ ਵਾਸ ਜਾਨੀਐ।
ਜਗ ਸੋਏ। ਜੀ ਨੇ ਇਸ ਸ਼ਬਦ ਦੇ ਅੰਦਰ
ਬਚਨ ਕੀਤੇ ਹਨ ਕਿ ਪ੍ਰਮਾਤਮਾ ਦਾ ਨਾਮ
ਜਪਣ ਵਾਲੀ ਜਿਹੜੀ ਰੂਹ ਹੈ, ਗੁਰਮੁਖ ਹੈ, ਬ੍ਰਹਮ ਗਿਆਨੀ ਹੈ, ਸੰਤ
ਹੈ, ਧਰਮ ਤੇ ਮਾਰਗ ਤੇ ਚੱਲਣ ਵਾਲੀ,
ਜਿਹੜੀ ਧਰਮੀ ਰੂਹ ਹੈ,
ਉਹ ਕਿਸੇ ਵੀ ਕੁਲ ਦੇ ਵਿੱਚ ਪੈਦਾ ਹੁੰਦੀ ਹੈ। ਜਿਸ ਕੁਲ ਦੇ ਵਿੱਚ ਵੀ ਪ੍ਰਮਾਤਮਾ ਦਾ ਭਗਤ ਜੰਮ,
ਹੁੰਦਾ ਹੈ,
ਪ੍ਰਮਾਤਮਾ ਦਾ ਭਗਤ ਪਰ
ਪ੍ਰਗਟ ਹੁੰਦਾ ਹੈ।
ਜਿਹ ਕੁਲ ਸਾਧ ਵੈ
ਵੈਸ਼ਨੋ ਹੋਏ, ਸਾਧ ਵੈਸ਼ਨੋ ਤੱਕ ਕਿ ਰੱਬ ਦੇ ਪਿਆਰੇ ਭਗਤ ਜਿਸ ਕੁਲ ਦੇ ਵਿੱਚ
ਆਉਂਦੇ ਹਨ। ਵਰਨ ਵਰਨ ਨਾਮ ਹੈ ਰੰਗ ਦਾ।
ਰੰਗਾਂ ਦੇ ਵਿੱਚ ਸਾਡਾ ਜਿਹੜਾ ਸਮਾਜ ਆ ਵੰਡਿਆ ਹੋਇਆ,
ਚਾਰ ਰੰਗਾਂ ਦੇ ਵਿੱਚ ਬੱਗਾ, ਰੱਤਾ,
ਪੀਲਾ, ਕਾਲਾ, ਜਿਨ੍ਹਾਂ ਲਈ ਮਹਾਰਾਜ ਨੇ ਵਿਸਥਾਰ ਸਹਿਤ ਵਿਆਖਿਆ ਕੀਤੀ ਹੈ ਗੁਰਬਾਣੀ ਦੇ ਅੰਦਰ।
ਬੱਗਾ, ਰੱਤਾ, ਪੀਲਾ
ਕਾਲਾ ਵੇਦਾਂ ਕਰੀਏ ਕੀਤਾ
ਔਰ ਹਿੰਦੂ ਧਰਮ ਦੇ ਵਿੱਚ ਚਾਰ ਵਰਨ ਮੰਨੇ ਗਏ। ਬੱਗਾ ਰੰਗ ਬ੍ਰਾਹਮਣਾਂ ਲਈ,
ਨਿਰਧਾਰਤ ਸੀ,
ਰੱਤਾ ਲਾਲ ਰੰਗ ਜਿਹੜਾ ਲਈ ਨਿਰਧਾਰਤ ਕੀਤਾ ਹੋਇਆ
ਛਤਰੀਆਂ ਸੀ,
ਤੇ ਪੀਲਾ ਰੰਗ
ਵੈਸਾਂ ਲਈ ਨਿਰਧਾਰਤ ਕੀਤਾ, ਜਿਨ੍ਹਾਂ ਦਾ ਕੰਮ ਸੀ ਵਪਾਰ ਕਰਨਾ
ਕਾਲਾ ਰੰਗ ਸ਼ੂਦਰਾਂ ਲਈ।
ਨਿਰਧਾਰਤ।
ਔਰ ਗੁਰੂ ਪਾਤਸ਼ਾਹ ਜੀ ਦੀ ਬਾਣੀ ਦਾ ਜਦੋਂ ਅਸੀਂ
ਪਾਠ ਕਰਦੇ ਹਾਂ,
ਪਾਤਸ਼ਾਹ ਜੀ ਨੇ ਬਚਨ ਕੀਤੇ, ਵਰਨ ਚਾਹੇ ਉਹ ਉੱਚੀ ਕੁਲ ਦੇ ਵਿੱਚ ਪੈਦਾ ਹੋਇਆ, ਬ੍ਰਾਹਮਣ ਕੁਲ ਦੇ ਵਿੱਚ ਪੈਦਾ ਹੋਇਆ, ਅਵਰਨ ਚਾਹੇ ਨੀਚ ਕੁਲ ਦੇ ਵਿੱਚ ਹੋਵੇ, ਨੀਚ ਜਾਤ ਦੇ ਵਿੱਚ ਹੋਵੇ, ਚਾਹੇ ਉਹ ਬ੍ਰਾਹਮਣ
ਸਮਾਜ ਦੇ ਵਿੱਚ ਪੈਦਾ ਹੋਇਆ ਹੋਵੇ, ਚਾਹੇ ਉਹ ਛਤਰੀਆਂ ਦੀ ਪੈਦਾ ਹੋਇਆ,
ਨਾਮ ਜਪਣ ਵਾਲੀ
ਰੂਹ ਹੈ, ਉਹ ਇਹਨਾਂ ਵਰਨਾਂ ਵਰਨਾਂ ਤੋਂ,
ਜਾਤ ਪਾਤ ਦੇ ਵਖਰੇਵਾਂ ਤੋਂ ਉੱਪਰ ਉੱਠ ਖੜਦੀ ਹੈ। ਉਹ ਜਿਹੜੀ ਰੂਹ ਹੈ ਸ਼ੋਭਾ ਵਾਲੀ ਹੈ, ਉਹਦੀ ਸਾਰੇ ਸੰਸਾਰ ਦੇ ਵਿੱਚ ਚੰਗੀ ਸ਼ੋਭਾ ਹੁੰਦੀ ਹੈ।
ਉਹ ਨਿਰਮਲ
ਵਰਨ ਅਵਰਨ ਰੰਗ ਵਾਸ ਜਾਨੀਐ ਜਗ ਸੋਈ।
ਨਹੀਂ ਈਸਰ ਬਿਮਲ
ਫਿਰ ਮਹਾਰਾਜ ਨੇ ਬਚਨ ਕਰੇ, ਬ੍ਰਾਹਮਣ ਖੱਤਰੀ ਵੈਸ ਅਰ ਸੂਦ ਡੋਮ ਚੰਡਾਲ ਮਲੇਛ ਮਨ ਸੋਏ, ਹੋਏ ਪੁਨੀਤ ਭਗਵੰਤ ਭਜਨ ਤੇ ਆਪ ਆਪ।
ਤਾਰੇ ਕੁਲ ਹੋਏ।
ਸੋ ਜਿਹੜੀ ਰੂਹ ਨਾਮ ਜਪਦੀ ਹੈ, ਬ੍ਰਾਹਮਣ ਵੈਸ ਸੂਦ ਅਰ ਖੱਤਰੀ ਡੋਮ ਚੰਡਾਲ ਮਲੇਛ ਮਨ ਸੋਏ। ਬ੍ਰਾਹਮਣ ਬ੍ਰਾਹਮਣ ਨਹੀਂ ਰਹਿੰਦਾ,
ਵੈਸ ਵੈਸ ਨਹੀਂ ਰਹਿੰਦਾ, ਸ਼ੂਦਰ ਸ਼ੂਦਰ ਨਹੀਂ ਰਹਿੰਦਾ।
ਇੱਥੋਂ ਤੱਕ ਕਿ ਡੋਮ ਚੰਡਾਲ ਹੋਵੇ,
ਨੀਚ ਤੋਂ
ਨੀਚ ਮਨੁੱਖ ਹੋਵੇ, ਭੈੜੇ ਤੋਂ ਭੈੜਾ, ਮਲੀਨ ਤੋਂ ਮਲੀਨ ਮਨੁੱਖ ਹੋਵੇ, ਡੋਮ ਚੰਡਾਲ ਮਲੇਛ
ਇਸ ਮਨ ਸੋਏ, ਹੋਏ ਪੁਨੀਤ ਭਗਵੰਤ ਭਜਨ ਤੇ ਆਪ ਤਾਰ ਤਾਰੇ ਕੁਲ ਹੋਏ।
ਪਰਮਾਤਮਾ ਦਾ ਨਾਮ ਜਪ ਕੇ ਆਪ ਪਵਿੱਤਰ ਹੋ ਜਾਂਦਾ ਹੈ ਤੇ ਆਪ ਤਾਂ ਸੰਸਾਰ ਤੋਂ
ਕਰਦਾ ਹੀ ਹੈ ਆਪਣੇ ਦੋਵੇਂ ਕੁਲਾਂ
ਨਾਨਕੇ ਦਾਦਕੇ ਉਹ ਸਾਰਿਆਂ ਨੂੰ ਤਾਰ ਕੇ ਲੈ ਜਾਂਦਾ।
ਆਪ ਤਾਰ ਤਾਰੇ ਕੁਲ ਹੋਏ।
ਤੇ ਮਹਾਰਾਜ ਨੇ ਵਡਿਆਈ ਦਿੱਤੀ ਹੈ, ਧੰਨ ਸੋ ਗਾਉ ਧੰਨ ਸੋ ਦੇਸ਼ ਜਹਾਂ ਤੂੰ ਵਸਿਆ ਮੇਰੇ ਸੱਜਣ ਮੀਤ ਮੁਰਾਰੇ। ਉਹ ਨਗਰੀ ਸਵਰਗ ਸਮਾਨ ਹੈ, ਧੰਨ ਹੈ ਉਹ
ਨਗਰ
ਜਿੱਥੇ ਸੰਤ ਮਹਾਂਪੁਰਸ਼ ਪੈਦਾ ਹੁੰਦੇ ਨੇ। ਕਾਂਸੀ ਬਨਾਰਸ ਧੰਨਤਾ ਦੇ ਯੁੱਗਾਂ 'ਚ ਪੂਰੇ ਵਰਲਡ ਦੇ ਵਿੱਚ ਪ੍ਰਕਾਸ਼ ਹੈ ਭਗਤ ਰਵਿਦਾਸ ਮਹਾਰਾਜ ਜੀ ਦਾ। ਸੋ ਇਸ ਨਗਰ ਦੇ ਵਿੱਚ, ਮੋਹਾਲੀ ਦੇ ਵਿੱਚ ਸ੍ਰੀਮਾਨ ਸੰਤ ਬਾਬਾ ਨਰੈਣ ਸਿੰਘ ਜੀ ਮੋਨੀ ਕਿ ਧੰਨ ਹੈ ਉਹ ਥਾਂ,
ਜਿੱਥੇ ਮਹਾਂਪੁਰਸ਼ ਨੇ ਜਨਮ ਲਿਆ,
ਧੰਨ ਸੋ ਗਾਉ ਧੰਨ ਸੋ ਥਾਉ, ਉਹ ਸਥਾਨ
ਉਹ ਵੀ ਧੰਨਤਾ ਦੇ ਯੋਗ ਹੈ, ਜਿੱਥੇ ਅਵਤਾਰ ਧਾਰਨਾ ਕੀਤੀ।
ਧੰਨ ਪੁਨੀਤ
ਕਾਂਬ ਸਭ ਲੋਏ
ਜਿਨ ਪੀਆ ਸਾਰ ਰਸ ਤਜੇ।
ਗਿਆਨ ਰਸ ਹੋਏ ਰਸ ਮਗਨ ਡਾਰੇ ਬਿਖ ਸੋਏ।
ਸੋ ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਰਸ ਪੀਤਾ, ਜਿਨ ਪੀਆ ਸਾਰ ਰਸ ਤਜੇ ਆਨ ਰਸ, ਹੋਰ ਜਿਹੜੇ ਦੁਨਿਆਵੀ ਵਿਖਿਆ ਰਸ ਜਿਨ੍ਹਾਂ ਨੇ
ਛੱਡੇ
ਹੋਏ ਰਸ ਮਗਨ ਪਰਮੇਸ਼ਰ ਨਾਮ ਰੂਪੀ ਰਸ
ਪਰਮੇਸ਼ਰ ਦੇ ਦੇ ਵਿੱਚ ਮਗਨ ਹੋ ਗਏ।
ਆਪਣੇ ਅੰਦਰੋਂ ਜ਼ਹਿਰ ਖਤਮ ਕਰ ਦਿੱਤੀ।
ਸੋ ਗੁਰੂ ਪਿਆਰ ਵਾਲਿਓ, ਇਹ ਮਹਾਰਾਜ ਦੀ ਮਹਿਮਾ
ਹੈ। ਜਿਨ ਕੀਆ ਗਿਆਨ ਰਸ ਹੋਏ ਰਸ ਮਗਨ
ਚਾਰ ਰਸ ਤਜੀ ਡਾਰੇ ਬਿਖ ਕੋਏ, ਪੰਡਿਤ ਸੂਰ ਛਤਰਪਤ ਰਾਜਾ
ਭਗਤ
ਬਰਾਬਰ ਔਰ ਨਾ ਕੋਏ। ਬੇਸ਼ੱਕ ਕਿਤਨਾ ਵੱਡਾ ਭਗਤ ਹੋਵੇ, ਵੇਦਾਂ ਦਾ ਗਿਆਤਾ ਹੋਵੇ, ਸਿਮਰਤੀ ਦਾ ਗਿਆਤਾ ਹੋਵੇ, ਕਿਤਾਬਾਂ ਦਾ ਗਿਆਤਾ ਹੋਵੇ, ਸੰਸਾਰ ਭਰ ਦੇ ਸਾਰੇ ਗ੍ਰੰਥ
ਤੋਂ ਜਾਣੂ
ਉਹ ਵੀ ਕਹਿੰਦੇ ਪਰਮੇਸ਼ਰ ਦੀ ਭਗਤੀ ਕਰਨ ਵਾਲੇ ਤੋਂ ਵੱਡਾ ਨਹੀਂ ਗਿਣਿਆ ਹੈ, ਵੱਡਾ ਰੱਬ ਦੀ ਬੰਦਗੀ
ਕੀ ਕਰਨ ਵਾਲਾ
ਪੰਡਿਤ ਸੂਰ ਛਤਰਪਤ ਰਾਜਾ ਭਗਤ ਬਰਾਬਰ ਔਰ ਨਾ ਕੋਈ,
ਕਿੱਡਾ ਵੱਡਾ ਸੂਰਮਾ ਹੋਵੇ,
ਔਰ ਸੰਸਾਰ ਦਾ ਰਾਜਾ ਹੋਵੇ। ਇਹ ਵੀ ਕਹਿੰਦੇ ਜੋ ਪਦਵੀਆਂ ਨੇ ਭਗਤ ਤੋਂ ਛੋਟੀਆਂ ਹਨ, ਭਗਤ ਸਾਰਿਆਂ ਦੇ ਵਿੱਚੋਂ ਸ਼੍ਰੋਮਣੀ ਹੈ। ਇਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਕਿਰਪਾ ਕੀਤੀ ਹੈ ਕਿ ਭਗਤਾਂ ਨੂੰ
ਪਾਤਸ਼ਾਹੀ ਬਖਸ਼ੀ ਆ,
ਭਗਤ ਜਨਾਂ ਕੋ ਪਾਤਸ਼ਾਹ
ਬਖਸ਼ੀ
ਸਿਰ ਸਤ ਸੱਚਾ ਸੋਏ, ਸਿਰ ਤੇ ਛਤਰ ਝੁਲਾਇਆ ਹੈ, ਪਾਤਸ਼ਾਹੀ ਭਗਤ ਜਨਾਂ ਕੋ ਦਿੱਤੀਆਂ ਨੇ, ਭਗਤਾਂ ਨੂੰ ਮਹਾਰਾਜ ਨੇ ਪਾਤਸ਼ਾਹੀ
ਪਾਤਸ਼ਾਹੀ ਦਿੱਤੀ ਹੈ,
ਸੋ ਬਹੁਤ ਵੱਡਾ ਮਾਣ।
ਮਾਣ ਸਤਿਕਾਰ ਦਿੱਤਾ। ਫਿਰ
ਅਖੀਰ ਤੇ ਬਚਨ ਕਰੇ ਕਿ ਜੈਸੇ ਪ੍ਰਾਇਨ ਪਾਤ ਰਹੈ
ਸਮੀਪ
ਪਨ ਰਵਿਦਾਸ,
ਜਨਮੇ ਜਗ ਹੋਏ
ਜਿਵੇਂ ਚਪੱਤੀ ਇਹ ਕਹਿ ਦਈਏ ਕਿ ਕਮਲ ਹੈ, ਪਾਣੀ ਦੇ ਵਿੱਚ ਰਹਿੰਦਾ ਹੈ, ਪਰ ਪੱਤੇ ਉਸ ਦੇ ਚਿੱਕੜ ਤੋਂ ਭਿੱਜ ਰਹਿੰਦੇ ਹਨ, ਪਾਣੀ ਤੋਂ ਭਿੱਜ ਰਹਿੰਦੇ ਹਨ। ਇਉਂ ਹੀ ਜਿਹੜਾ ਬ੍ਰਹਮ ਗਿਆਨੀ ਹੈ
ਹੈ।
ਉਹ ਪਰਿਵਾਰ ਦੇ ਵਿੱਚ ਰਹਿੰਦਾ,
ਆਪਣੇ ਨਗਰ ਦੇ ਵਿੱਚ ਰਹਿੰਦਾ, ਸੰਸਾਰ ਦੇ ਵਿੱਚ ਰਹਿੰਦਾ, ਸੰਸਾਰ ਦੇ ਵਿੱਚ ਰਹਿੰਦਾ ਹੋਇਆ ਸੰਸਾਰ ਦੀ ਮੋਹ ਮਾਇਆ ਤੋਂ ਨਿਰਲੇਪ ਹੋ ਕੇ
ਪਰਮਾਤਮਾ ਜੀ ਦੇ ਚਰਨ।
ਚਰਨ ਕਮਲਾਂ ਦੇ ਵਿੱਚ ਚਿੱਤ ਜੋੜਦਾ।
ਭਗਤ ਰਵਿਦਾਸ ਜੀ ਕਹਿੰਦੇ ਭਾਈ ਉਹੀ ਸੰਸਾਰ ਤੇ ਆਏ ਸਮਝੋ, ਉਹਨਾਂ ਦਾ ਹੀ ਆਇਆ ਸਫਲ ਹੈ
ਉਹਨਾਂ ਹੈ, ਉਹਨਾਂ ਦਾ ਹੀ ਇਸ ਸੰਸਾਰ ਤੇ ਆਉਣਾ ਲੇਖੇ ਦੇ ਵਿੱਚ ਹੈ।
ਕਿ ਜੈਸੇ ਪ੍ਰਾਇਨ ਪਾਤ ਰਹੈ ਜਲ ਪਨ ਰਵਿਦਾਸ ਹੋਏ, ਉਹੀ ਸੰਸਾਰ ਦੇ ਵਿੱਚ ਜਨਮ ਲੈ ਕੇ ਆਏ ਨੇ, ਉਹਨਾਂ ਦਾ ਹੀ ਆਉਣਾ ਇੱਥੇ ਮੁਬਾਰਕ ਹੈ।
ਸਮੀਪ ਜਨਮੇ ਜਗ, ਉਹਨਾਂ ਦਾ ਹੀ ਆਉਣਾ ਇੱਥੇ ਸੁੱਖ ਦਾ ਹੈ।
ਸੋ ਗੁਰੂ ਪਿਆਰੇ ਵਾਲੇ, ਐਸੇ ਮਹਾਂਪੁਰਸ਼ਾਂ ਦੀ ਆਪਾਂ ਯਾਦ ਦੇ ਵਿੱਚ ਜੁੜੇ ਹਾਂ, ਉਹਨਾਂ ਦੇ ਪ੍ਰਕਾਸ਼ ਦਿਹਾੜੇ ਦੀਆਂ, ਜਨਮ ਦਿਹਾੜੇ ਦੀਆਂ ਖੁਸ਼ੀਆਂ ਮਨਾ ਰਹੇ ਹਾਂ। ਸੋ ਜਿੰਨੀ ਵੀ ਸੰਗਤ ਦੇਸ਼ ਵਿਦੇਸ਼ ਦੀ ਸੰਗਤ ਇਸ ਸਥਾਨ ਤੇ ਪਹੁੰਚੀ ਹੈ, ਸਾਰੀਆਂ ਸੰਗਤਾਂ ਨੂੰ ਜੀਓ ਆਇਆਂ ਹੈ ਔਰ ਮਹਾਂਪੁਰਸ਼ਾਂ ਦਾ ਵੀ ਧੰਨਵਾਦ ਹੈ।
ਕੋਟ ਕੋਟ ਧੰਨਵਾਦ।
ਸ਼੍ਰੀਮਾਨ ਸੰਤ ਬਾਬਾ ਰਣਜੀਤ ਸਿੰਘ ਜੀ ਤੇ ਉਹਨਾਂ ਦੇ ਸਮੁੱਚੇ ਜਥੇ ਦਾ ਸਟੇਜ ਸਕੱਤਰ ਸਰਦਾਰ ਗੁਰਤੇਜ ਸਿੰਘ ਜੀ ਤੇਜੀ, ਔਰ ਬਹੁਤ ਗੁਰੂ ਪੈਰੋਲੇ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੈ, ਜਿੱਥੇ ਬਹੁਤ ਵਧੀਆ ਸਟੇਜ ਦਾ ਪ੍ਰਬੰਧ ਟੂ the point ਗੱਲ ਕਰਦੇ ਨੇ। ਉੱਥੇ ਜਦੋਂ ਦਾਸ ਆਇਆ ਭੋਗ ਪੈ ਰਹੇ ਸੀ, ਭੋਗ ਵੀ ਦੇ ਸ਼ਲੋਕ ਵੀ ਗਿਆਨੀ ਜੀ ਨੇ ਆਪਾਂ ਨੂੰ ਸਰਵਣ ਕਰਾਏ। ਸੋ ਸਮੁੱਚੇ ਜਥੇ ਦਾ, ਸਮੁੱਚੀਆਂ ਸੰਗਤਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਹੈ। ਔਰ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰੀਏ ਕਿ ਸ਼੍ਰੋਮਣੀ ਭਗਤ ਰਵਿਦਾਸ ਜੀ ਮਹਾਰਾਜ ਸਾਡੇ ਤੇ ਵੀ ਕਿਰਪਾ ਕਰੋ, ਸ੍ਰੀ ਮਾਨ ਸੰਤ ਬਾਬਾ ਨਰੈਣ ਸਿੰਘ ਜੀ ਮੋਨੀ ਮਹਾਰਾਜ ਸਾਡੇ ਤੇ ਵੀ ਕਿਰਪਾ ਕਰੋ ਕਿ ਸਾਡੀ ਵੀ ਐਸੀ ਵਿਧੀ ਬਣ ਜਾਵੇ, ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨੈ ਸਾਣੇ, ਸੁਰਤ ਸ਼ਬਦ ਪਾਉ ਸਾਗਰ ਤਰੀਐ ਨਾਨਕ ਨਾਮ ਟਿਕਾਣੇ। ਸੋ ਇਤਿਹਾਸ ਦੇ ਸਤਿਕਾਰ ਦੇ ਵਿੱਚ
ਮਾਇਆ ਦਾਤ ਪਾਈਏ ਮੇਰੇ ਪਾਤਸ਼ਾਹ ਜੀ ਨੇ।
ਸਾਰਿਆਂ ਨੂੰ ਮਾਇਆ ਦੇ ਖੁੱਲੇ ਗੱਫੇ ਬਖਸ਼ਣ। ਸੋ ਅਗਲਾ ਜੋ ਪ੍ਰੋਗਰਾਮ ਹੈ ਉਹ ਗਿਆਨੀ ਜੀ ਕੋਲੋਂ ਸਰਵਣ ਕਰੀਏ। ਸੋ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਗਿਆਨੀ ਰਣਧੀਰ ਸਿੰਘ ਜੀ ਉਹ ਆਪਣੇ ਪਾਸ ਸਟੇਜ ਤੇ ਸੁਭਾਇਮਾਨ ਨੇ, ਉਹਨਾਂ ਨੂੰ ਵੀ ਜੀ ਆਇਆਂ। ਹੋਰ ਪੰਥਕ ਸ਼ਖਸੀਅਤਾਂ, ਸੰਤ ਮਹਾਂਪੁਰਸ਼ ਜਿੰਨੇ ਵੀ ਆਏ ਨੇ, ਸੰਤ ਸਭਾ ਕੋ ਸਦਾ ਜੈਕਾਰ, ਹਰ ਹਰ ਨਾਮ
ਕਹੋ ਨਾਨਕ ਮੇਰੀ ਸੁਣੀ ਅਰਦਾਸ, ਸੰਤ ਪ੍ਰਸਾਦ ਮੋਹ ਕੋ
ਨਾਮ ਨਿਵਾਸਨੀਆਂ ਪੁਰਾਂ ਦੀ ਖਿਮਾ ਕਰਨੀ ਜੀ। ਅਗਲਾ ਪ੍ਰੋਗਰਾਮ
ਸਰਦਾਰ ਗੁਰਦੇਵ ਸਿੰਘ ਜੀ
ਤੇ ਜੀ ਉਹਨਾਂ ਕੋਲੋਂ ਬੜੇ ਪ੍ਰੇਮ ਸਹਿਤ ਸਤਿਕਾਰ ਨਾਲ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਤਿਕਾਰਯੋਗ ਭਾਈ ਸਾਹਿਬ ਭਾਈ ਸੁਖਵੀਰ ਸਿੰਘ ਜੀ ਫਲੌਣ ਕਲਾਂ ਵਾਲੇ ਸੋ ਗੁਰੂ ਚਰਨਾਂ 'ਚ ਹਾਜ਼ਰੀ ਲਵਾ ਰਹੇ ਸੀ। ਮੈਂ ਫੇਰ ਗੁਰੂ ਸਵਾਰੀਆਂ ਸੰਗਤਾਂ ਦੇ ਭੈਣਾਂ ਦੇ ਚਰਨਾਂ 'ਚ
ਮੈਂ ਬੇਨਤੀ ਕਰਦਾ, ਜਿਹੜੀਆਂ ਧੁੱਪੇ ਬੈਠੀਆਂ,
ਮੈਂ ਪੰਜਾਬੀ
ਜੀ ਨਹੀਂ ਬੋਲਦਾ, ਮੈਂ ਫਿਰ ਬਾਹਰ ਆ ਕੇ ਨਾ ਸਾਰੀਆਂ ਦੇ ਪੈਰੀਂ ਹੱਥ ਲਾਉਣ ਲੱਗ ਜੂਗਾ ਵੀ ਫੇਰ ਅੰਦਰ ਆ ਜਾਓ। ਸੋ ਘਰੋਂ ਅਸੀਂ ਆਏ ਹਾਂ ਸਤਿਗੁਰਾਂ ਦੀ ਪਾਵਨ ਹਜ਼ੂਰੀ 'ਚ ਆਨੰਦ ਮਾਣਨ। ਜੇ ਧੁੱਪੇ ਸੇਕਣੀ ਸੀ ਫਿਰ ਮੋਹਾਲੀ ਆਉਣ ਦਾ ਤਾਂ ਫਾਇਦਾ ਹੀ ਨਹੀਂ ਸੀ, ਉਰੇ ਕਾਹਦੇ ਵਾਸਤੇ ਆਏ ਹਾਂ ਆਪਾਂ? ਘਰੇ ਲੰਗਰ ਛਕਦੇ, ਧੁੱਪੇ ਮੰਜਾ ਡਾਹੁੰਦੇ, ਸੌਂਦੇ। ਸੋ ਬੇਨਤੀ ਹੈ, ਜੇ ਆਏ ਹੋ ਤਾਂ ਅੰਦਰ ਆ ਕੇ ਬੈਠਣ ਦੀ ਕਿਰਪਾਲਤਾ ਕਰੋ। ਮੇਰੀਆਂ ਭੈਣਾਂ ਨੂੰ ਬੇਨਤੀ ਹੈ, ਅੰਦਰ ਆ ਕੇ ਦਰਬਾਰ ਸਾਹਿਬ ਦੇ ਬੈਠੋ, ਪਾਵਨ ਹਜ਼ੂਰੀ 'ਚ ਸਜੋ। ਸੋ ਆਓ, ਥੋੜ੍ਹੇ ਸਮੇਂ ਦੇ ਵਿੱਚ ਅੰਮ੍ਰਿਤ ਸੰਚਾਰ ਹੋ ਰਿਹਾ। ਸੋ ਇੱਕ ਨਗਰ ਤੋਂ ਗਿਆਰਾਂ ਪ੍ਰਾਣੀ ਅੰਮ੍ਰਿਤ ਛਕਣ ਆਏ ਨੇ, ਨਗਰ ਸੁਖਿਆਲ ਤੋਂ। ਬੜੀ ਖੁਸ਼ੀ ਦੀ ਗੱਲ ਹੈ। ਸੋ ਮੇਰੀਆਂ ਭੈਣਾਂ, ਬੱਚੇ ਅੰਮ੍ਰਿਤ ਛਕਣ ਆਏ ਨੇ। ਸੋ ਕਕਾਰ ਮੁਫਤ ਦਿੱਤੇ ਜਾਣੇ ਨੇ। ਆਓ ਦਸ ਪੰਦਰਾਂ ਮਿੰਟਾਂ ਵਾਸਤੇ, ਪੰਦਰਾਂ ਕੁ ਮਿੰਟਾਂ ਵਾਸਤੇ। ਸੋ ਭਾਈ ਰਣਧੀਰ ਸਿੰਘ ਜੀ ਤਖਤ ਸ੍ਰੀ ਦਮਦਮਾ ਸਾਹਿਬ ਵਾਲੇ ਆਪ ਜੀ ਨਾਲ ਗੁਰੂ ਕੇ ਵਿਚਾਰਾਂ ਦੀ ਸਾਂਝ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ। ਜੋ ਤੇਰੇ ਰੰਗ ਰਾਤੇ, ਸੁਆਮੀ, ਜੋ
ਤੇਰੇ
ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ, ਤਿਨ ਕਾ
ਜਨਮ ਮਰਨ
ਦੁਖ ਨਾਸਾ।
ਆਸਾ।
ਤੇਰੀ ਬਖਸ਼ ਨ ਮਿਟੈ ਕੋਈ, ਤੇਰੀ ਬਖਸ਼ ਨਾ ਮਿਟੈ ਕੋਈ।
ਹੈ ਕੋ
ਸਤਿਗੁਰ ਕਾ
ਦਿਲਾਸਾ।
ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗੈ ਸੇ। ਨਾਨਕ ਸੋਧੇ ਸਿਮਰਤ ਵੇਦ, ਪਾਰ ਬ੍ਰਹਮ ਗੁਰ ਨਾਨਕ ਹੋਏ। ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ, ਧੰਨ ਸਤਿਗੁਰੂ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਔਰ ਪਵਿੱਤਰ ਨੂਰੀ ਹਜ਼ੂਰੀ ਅੰਦਰ ਜਿੰਨੇ ਗੁਰੂ ਸਵਾਰੇ, ਜਿੰਨੇ ਗੁਰੂ ਪਿਆਰੇ ਆਪ ਜੀ ਹਾਜ਼ਰ ਹੋਏ ਹੋ, ਹਾਜ਼ਰੀ ਭਰ ਰਹੇ ਹੋ, ਸਾਰੀ ਸੰਗਤ ਗੁਰਬਖਸ਼ੀ ਫਤਿਹ ਪ੍ਰਵਾਨ ਕਰਿਓ। ਕੋਈ ਰਸਨਾ ਵਾਂਝੀ ਨਾ ਰਵੇ। ਦੋਨੇ ਹੱਥ ਜੋੜੋ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੀ ਔਰ ਸਾਡੀ।
ਫਤਿਹ ਦੀ ਸਾਂਝ ਹੋ ਗਈ, ਇੱਕ ਫਤਿਹ ਹੋਰ ਬੁਲਾ ਦਿਓ। ਇਕਾਗਰਤਾ ਨਾਲ ਬੁਲਾਇਓ। ਜਿਹੜੇ ਆਪਸ ਵਿੱਚ ਕੋਈ ਗੱਲਾਂ ਬਾਤਾਂ ਕਰ ਰਹੇ ਹੋ, ਆਪਣੀ ਗੱਲਾਂ ਬਾਤਾਂ ਬੰਦ ਕਰ ਦਿਓ। ਬੇਨਤੀ ਹੈ ਤੁਹਾਨੂੰ, ਕਿਉਂਕਿ ਸਤਿਗੁਰੂ ਜੀ ਦੇ ਚਰਨਾਂ ਵਿੱਚ ਬੈ- ਬੈਠੇ ਹਾਂ ਆਪਾਂ, ਇਹ ਅਸੂਲ ਆ, ਗੁਰੂ ਦੀ ਮਰਜ਼ਾਦਾ ਹੈ। ਜਿਹੜੀ ਦੂਜੀ ਫਤਿਹ ਤੁਸੀਂ ਕਹੋਗੇ ਉਹ ਕਿਹਨੂੰ? ਜਿਨ੍ਹਾਂ ਦੇ ਸਥਾਨ ਤੇ ਬੈਠੇ ਹੋ, ਕਿਉਂਕਿ ਉਹ ਜਾਂਦੇ ਥੋੜਾ ਨੇ ਕਿਤੇ। ਹੁਣੇ ਤੇ ਪੜ੍ਹ ਕੇ ਹਟੇ ਨੇ ਗੁਰੂ ਦੇ ਪਿਆਰੇ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ। ਦੇਖੋ, ਜਿਨ੍ਹਾਂ ਨੇ ਉਹਨਾਂ ਦਾ ਦਰਸ਼ਨ ਕੀਤਾ ਉਹਨਾਂ ਨੂੰ ਪਤਾ ਵੀ ਉਹ ਕਿੱਦਾਂ ਦੇ ਸਨ, ਉਹਨਾਂ ਨੂੰ ਪਤਾ ਉਹਨਾਂ ਦੇ ਜੀਵਨ ਬਾਰੇ। ਮਹਾਤਮਾ ਜਿਹੜੇ ਹੁੰਦੇ ਨੇ ਉਹ ਕਦੇ ਨਹੀਂ ਜਾਂਦੇ, ਉਹਨਾਂ ਲਈ ਤੇ ਬਚਨ ਨੇ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ। ਆਪ ਜੀ ਸਾਰੇ ਉਹਨਾਂ ਨੂੰ
ਹਾਜ਼ਰ ਜਾਣ ਕੇ ਤੇ ਜਿਨ੍ਹਾਂ ਦਾ ਦਿਨ ਮਨਾ ਰਹੇ ਹਾਂ,
ਸ਼੍ਰੀਮਾਨ ਸੰਤ ਬਾਬਾ ਨਾਰਾਇਣ
ਸਿੰਘ ਜੀ ਮੋਨੀ, ਉਹਨਾਂ ਦਾ ਕੱਲ ਜਨਮ ਦਿਹਾੜਾ
ਆਇਆ ਤੇ ਅੱਜ ਧੰਨ ਧੰਨ ਭਗਤ ਰਵਿਦਾਸ ਮਹਾਰਾਜ ਜੀ ਤੇ ਉਹਨਾਂ ਨੂੰ ਯਾਦ ਕਰ ਰਹੇ ਹਾਂ। ਗੱਜ ਕੇ ਫਤਿਹ ਬੁਲਾਓ ਤੁਸੀਂ।
ਸਾਰੇ। ਵਾਹਿਗੁਰੂ ਜੀ ਕਾ
Khalsa Waheguru ji ਕੀ ਫਤਿਹ। ਜਦੋਂ ਅਸੀਂ ਆਏ,
ਗੱਡੀ ਖਿਲਾਰੀ ਆ ਕੇ ਤੇ ਉਦੋਂ ਗ੍ਰੰਥੀ ਸਿੰਘ ਸਾਹਿਬ ਪੜ੍ਹ ਰਹੇ ਸੀ, ਨਿਸ ਦਿਨ ਜੋ ਨਾਨਕ ਭਜੈ। ਨਿਸ ਦਿਨ ਹੁੰਦਾ ਦਿਨ ਤੇ ਰਾਤ, ਨਿਸ ਦਿਨ ਜੋ ਨਾਨਕ ਭਜੈ।
ਦਿਨ ਤੇ ਰਾਤ ਜਿਹੜੇ ਜਪਦੇ ਆ, ਜਿਹੜੇ ਭਜਦੇ ਆ, ਭਜਨ ਦਾ ਹੁੰਦਾ ਭੱਜਣਾ, ਭਜਣਾ ਨਹੀਂ ਹੁੰਦਾ, ਭਜਣਾ ਹੁੰਦਾ ਜਪਣਾ। ਜਿਹੜੇ ਦਿਨ ਰਾਤ ਹੀ ਜਪ ਰਹੇ ਆ, ਨਿਸ ਦਿਨ ਜੋ ਨਾਨਕ ਭਜੈ, ਕਿਹੋ ਜਿਹੇ ਨੇ ਜੀ ਉਹ?
ਰੂਪ ਰਾਮ ਉਹ ਤੇ ਰੱਬ ਦਾ ਰੂਪ ਹੋ ਗਿਆ।
ਇਹੋ ਜਿਹਾ
ਧੰਨ ਗੁਰੂ ਤੇਗ ਬਹਾਦਰ
ਦੱਸਿਆ ਮਹਾਰਾਜ ਕਹਿੰਦੇ ਯਕੀਨ ਕਰਿਓ ਤੁਸੀਂ ਮੇਰੇ ਤੇ,
ਹਰ ਜਨ ਹਰ
ਅੰਤਰ ਨਹੀਂ, ਹਰੀ ਤੇ ਹਰੀ ਦੇ ਜਨ ਵਿੱਚ ਕੋਈ ਫਰਕ ਨਹੀਂ ਰਹਿੰਦਾ। ਹਰ ਜਨ ਹਰ ਅੰਤਰ ਨਹੀਂ ਨਾਨਕ ਸਾਚੀ ਜਾਣ। ਵੇਖੋ ਕਹਿਣਾ ਪਿਆ ਮਹਾਰਾਜ ਕਹਿੰਦੇ ਮੇਰੀ ਗੱਲ ਨੂੰ ਮਖੌਲ ਨਾ ਜਾਣਿਓ, ਮੇਰੀ ਗੱਲ ਨੂੰ ਸੱਚੀ ਕਰਕੇ ਮੰਨਿਓ ਵੀ ਰੱਬ ਦੇ ਰੱਬ ਦੇ ਪਿਆਰੇ ਵਿੱਚ ਫਰਕ ਨਹੀਂ ਹੁੰਦਾ, ਇੱਕੋ ਜਾਂਦੇ ਉਹ ਜਪਦੇ।
ਹਰ ਇੱਕ ਦੀ ਯਾਦ ਨਹੀਂ।
ਬਣਾਈ ਹੁੰਦੀ ਆਪਣੀ ਕਿਸੇ ਨੇ ਨਹੀਂ ਬਣਾਉਣੀ।
ਜਦੋਂ ਬੰਦਾ ਦੁਨੀਆ ਤੋਂ
ਚਲਾ ਜਾਂਦਾ ਹੈ, ਦਸ ਪੰਦਰਾਂ ਸਾਲਾਂ ਬਾਅਦ ਲੋਕੀ ਸ਼ਕਲ ਭੁੱਲ ਜਾਂਦੇ ਆ, ਆਮ ਗੱਲ ਹੈ। ਵੀਹਾਂ ਪੱਚੀਆਂ ਸਾਲਾਂ ਬਾਅਦ ਲੋਕੀ ਨਾਂ ਤੱਕ ਭੁੱਲ ਜਾਂਦੇ ਆ।
ਪਰ ਉਹ ਰੱਬ ਦੇ ਪਿਆਰੇ ਹੋ ਜੇ
ਕੀ ਕਰ ਜਾਂਦੇ ਆ, ਉਹਨਾਂ ਦੀ ਯਾਦ ਭੁੱਲਦੀ ਨਹੀਂ। ਜਿਵੇਂ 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 ਸਮਾਂ ਗੁਜ਼ਰਦਾ ਹੈ ਉਵੇਂ ਉਵੇਂ ਉਹਨਾਂ ਦੀ ਯਾਦ ਹੋਰ ਹੁੰਦੀ ਹੈ। ਸਾਢੇ ਛੇ ਸਦੀਆਂ ਹੋ ਗਈਆਂ,
ਛੇ ਸੌ ਉਣੰਜਵਾਂ ਉਹਨਾਂ ਦਾ ਸੀ
ਪ੍ਰਕਾਸ਼ ਪੁਰਬ ਮਨਾ ਰਹੇ ਆ। ਇੰਨੇ ਚਿਰ 'ਚ ਤਾਂ ਲੋਕੀ ਕੁਝ ਵੀ ਯਾਦ
ਨਹੀਂ ਰਹਿੰਦਾ, ਸਮਾਂ ਬਦਲ ਜਾਂਦਾ, ਉਹਨਾਂ ਨੂੰ ਲੋਕੀ ਯਾਦ ਕਰਦੇ ਆ। ਜੇ ਇਹ ਪੁੱਛਿਆ ਜਾਏ
ਵੀ ਭਗਤ ਰਵਿਦਾਸ ਮਹਾਰਾਜ ਵੇਲੇ ਰਾਜਾ ਕਿਹੜਾ ਹੋਇਆ, ਕਿਸੇ ਦੀ ਨਹੀਂ ਯਾਦ।
ਭਗਤ ਕਬੀਰ ਮਹਾਰਾਜ ਵੇਲੇ ਰਾਜਾ ਕਿਹੜਾ ਹੋਇਆ,
ਲੋਕੀ ਭੁੱਲ ਚੁੱਕੇ ਨੇ,
ਉਸ ਵੇਲੇ ਦੇ ਲੋਕੀ ਬਾਦਸ਼ਾਹ
ਬਾਦਸ਼ਾਹਾਂ ਦੇ ਨਾਂ ਭੁੱਲ ਚੁੱਕੇ ਆ, ਇਹਨਾਂ ਨੂੰ ਕਿਉਂ ਯਾਦ ਕਰਦੇ ਆ?
ਕੌਣ ਦੁਨੀਆ ਤੇ ਰਹਿੰਦੇ?
ਨੇ ਜਿਹੜੇ ਰੱਬ ਦੇ ਪਿਆਰੇ ਹੁੰਦੇ ਨਾ, ਕੌਣ ਵੱਡਾ ਮਾਇਆ ਵਡਿਆਈ। ਦੁਨੀਆ ਦੀ ਵਡਿਆਈ ਲੋਕੀ ਕਹਿੰਦੇ ਮਾਇਆ ਕਰਕੇ ਹੁੰਦੀ ਆ, ਪਰ ਯਾਦ ਰੱਖਿਓ ਜੀ, ਰੱਬ ਦੇ ਪਿਆਰਿਆਂ ਦੀ ਵਡਿਆਈ ਮਾਇਆ ਕਰਕੇ ਨਹੀਂ ਹੁੰਦੀ। ਕੌਣ ਵੱਡਾ ਮਾਇਆ ਵਡਿਆਈ ਸੋ ਵੱਡਾ ਜਿਨ ਰਾਮ ਲਿਵ ਲਾਈ। ਵੱਡੇ ਉਹ ਨੇ ਜਿਨ੍ਹਾਂ ਨੇ ਰੱਬ ਦੇ ਨਾਲ ਲਿਵ ਲਾਈ ਹੋਈ ਹੈ। ਦੇਖੋ
ਭਜਨ ਪੜ੍ਹਿਓ ਗੁਰਬਾਣੀ ਦਾ, ਮਹਾਰਾਜ ਕਹਿੰਦੇ ਧੰਨ ਧੰਨ
ਧੰਨ ਪਿਤਾ
ਭਗਤ ਰਵਿਦਾਸ ਮਹਾਰਾਜ ਦੇ ਆਉਣ।
ਨਾਲ ਉਹਨਾਂ ਦਾ ਪਿਓ ਵੀ ਧੰਨ ਹੋ ਗਿਆ।
ਕਈ ਬੱਚੇ ਹੁੰਦੇ ਨੇ ਜੀ, ਉਹ ਆਪਣੇ ਪਿਓ ਦਾ ਨਾਂ ਚਮਕਾ,
ਜਾਂਦੇ ਨੇ ਆਪਣੇ ਪਿਓ ਨੂੰ ਵੀ ਧੰਨ ਕਹਾ ਜਾਂਦੇ ਆ।
ਧੰਨ ਧੰਨ ਪਿਤਾ।
ਪਿਤਾ ਸੰਤੋਖ ਦਾਸ ਜੀ ਧੰਨ ਹੋ ਗਏ। ਦੂਜਾ ਧੰਨ ਧੰਨ ਕੁੱਲ, ਉਹਨਾਂ ਦੇ ਆਉਣ ਦੇ ਨਾਲ ਤੇ ਕੁੱਲ ਵੀ ਧੰਨ ਹੋ ਗਈ। ਪਹਿਲਾਂ ਇਸ ਕੁੱਲ ਨੂੰ ਕੋਈ ਨਹੀਂ ਸੀ ਪੁੱਛਦਾ, ਉਹਨਾਂ ਬਜ਼ੁਰਗਾਂ ਨੂੰ ਕੋਈ ਨਹੀਂ ਸੀ ਜਾਣਦਾ।
ਧੰਨ ਧੰਨ ਕੁਲ।
ਕਈ ਬੱਚੇ ਨਾ ਮਿਹਨਤ ਕਰਦੇ ਆ, ਕੋਈ ਰੁਤਬਾ ਲੈਂਦੇ ਆ, ਲੋਕੀ ਕਹਿੰਦੇ ਫਲਾਣਿਆਂ ਦਾ ਪੁੱਤ ਆ, ਫਲਾਣਿਆਂ ਦੇ ਕੁਲ ਵਿੱਚੋਂ ਆਏ ਨੇ, ਤੇ ਲੋਕੀ ਸਤਿਕਾਰ ਦੇ ਵੀ ਕੁਲ ਨੂੰ ਨੇ। ਤੇ ਜਦੋਂ ਕੋਈ ਮਾੜਾ ਕੰਮ ਕਰਦਾ, ਕੋਈ ਕਰਮ ਕਰਦਾ, ਤੇ ਲੋਕੀ ਲਾਹਨਤਾਂ ਵੀ ਫਿਰ ਕਈ ਵਾਰੀ ਕੁਲ ਨੂੰ ਪਾ ਦਿੰਦੇ ਨੇ ਵੀ ਫਲਾਣਿਆਂ ਦਾ ਹੈ।
ਪਰ ਯਾਦ ਰੱਖਿਓ, ਜੇ ਕੋਈ ਚੰਗਾ
ਕਰਮ ਕਰੇ, ਬੰਦਗੀ ਕਰੇ, ਬੰਦਗੀਆਂ ਲਈ ਬਚਨ ਨੇ ਧੰਨ ਧੰਨ ਕੁਲ। ਤੇ ਤੀਜਾ ਬਚਨ ਪੜ੍ਹਿਆ ਜਾਂਦਾ
ਧੰਨ ਸੋ ਜਨਨੀ, ਉਹ ਮਾਂ ਧੰਨ ਹੋਵੇ।
ਇੱਕ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਜੇ ਬੰਦਗੀ ਵਾਲੇ ਦੁਨੀਆ ਤੇ ਆਏ ਨੇ, ਉਹ ਮਾਂ ਤੋਂ ਬਿਨਾਂ ਨਹੀਂ ਆ ਸਕਦੇ। ਹਰ ਇੱਕ ਮਾਂ ਦੇ ਹਿੱਸੇ ਥੋੜਾ ਆਉਂਦਾ ਕਿ ਕਿਸੇ ਬੰਦਗੀ ਵਾਲੇ ਨੂੰ ਜਨਮ ਦੇਵੇ।
ਹਰ ਇੱਕ ਮਾਂ ਦੇ,
ਹਿੱਸੇ ਨਹੀਂ ਆਉਂਦਾ ਉਹ ਸੰਤ ਨੂੰ ਜਨਮ ਦੇਵੇ। ਹਰ ਇੱਕ ਮਾਂ ਦੇ ਹਿੱਸੇ ਨਹੀਂ ਆਉਂਦਾ ਕਿਸੇ ਭਗਤ ਨੂੰ, ਗੁਰੂ ਪੀਰ ਨੂੰ, ਪੈਗੰਬਰ ਨੂੰ ਜਨਮ ਦੇਵੇ।
ਤੁਸੀਂ ਸਿਆਣੇ ਬੈਠੇ ਹੋ, ਜਿੱਥੇ ਜਹਾਜ਼ ਉਤਰ
ਉਹ ਹਰੇਕ ਥਾਂ ਤੇ ਨਹੀਂ ਉਤਾਰੇ ਜਾ ਸਕਦੇ। ਉਹ ਬੜੀ ਮਿਹਨਤ ਨਾਲ ਜਗ੍ਹਾ ਤਿਆਰ ਕੀਤੀ ਜਾਂਦੀ ਹੈ, ਬੜੀ ਡੂੰਘਾਈ ਨਾਲ, ਫਿਰ ਉੱਥੇ ਜਹਾਜ਼ ਉਤਰਦੇ ਨੇ। ਜਿਹੜੀ ਕੁੱਖ ਵਿੱਚ ਕਿਸੇ ਆਤਮਾ ਨੇ, ਕਿਸੇ ਰੱਬੀ ਰੂਹ ਨੇ ਉਤਰਨਾ ਹੈ, ਉਹ ਹਰ ਇੱਕ ਕੁੱਖ ਵਿੱਚ ਕਿਵੇਂ ਉਤਰੀ ਜਾ ਸਕਦੀ ਹੈ? ਉਹ ਮਾਂ ਦੀ ਮਿਹਨਤ ਚਾਹੀਦੀ ਆ, ਉਹ ਮਾਂ ਦੀ ਬੰਦਗੀ ਚਾਹੀਦੀ ਆ। ਬੰਦਗੀ ਵਾਲੀ ਮਾਂ ਹੋਵੇ, ਜਿੰਨੀ ਚੰਗੀ ਕੁੱਖ ਹੋਊਗੀ
ਉਹਨੂੰ ਹੀ ਚੰਗੀ ਆਤਮਾ ਉਸ ਮਾਂ
ਮਾਂ ਦੀ ਕੁੱਖ 'ਚ ਪ੍ਰਵੇਸ਼ ਕਰੂਗੀ। ਆਖੋ ਸਤਨਾਮ। ਐਵੇਂ ਧੰਨ ਜਨੇਨੀ ਮਾਉ ਆਏ ਸਫਲ ਸੇ।
ਥੋੜਾ ਕਿਹਾ ਤਿੰਨ ਤਾਂ
ਜੇ ਉਹਨਾਂ ਦਾ ਦੁਨੀਆ ਤੇ ਆਉਣਾ ਧੰਨ ਹੋਇਆ ਤੇ ਮਾਂ ਦਾ ਆਉਣਾ ਧੰਨ ਹੋਇਆ। ਕਿਸੇ ਅੰਗਰੇਜ਼
ਰਾਈਟਰ ਦੇ ਬੋਲ ਨੇ, ਅੰਗਰੇਜ਼ ਲੋਕਾਂ ਕੋਈ ਵਿਦਵਾਨ ਹੋਇਆ ਉਹਦੇ ਬੋਲ ਨੇ, ਉਹ ਕਹਿੰਦਾ ਦੁਨੀਆ ਦੇ ਲੋਕੋ ਜੇ ਸਮਾਜ ਸੋਹਣਾ ਸਿਰਜਣਾ
ਮੈਂ ਖੁੱਲੀਆਂ ਜਗ੍ਹਾ
ਵਿਚਾਰਾਂ ਤੁਹਾਡੇ ਨਾਲ ਕਰਨੀਆਂ ਨੇ, ਕੋਈ ਲੜੀਵਾਰ ਨਹੀਂ,
ਕਿ ਸਮਾਂ ਸੀਮਿਤ ਹੈ, ਬਸ ਮੈਂ
ਦਸ ਮਿੰਟ ਤੁਹਾਡੇ ਚਰਨਾਂ ਚ ਲਾਉਣੇ ਆ, ਪੰਜ ਲੰਘ ਗਏ ਨੇ, ਦਸ ਰਹਿ ਗਏ। ਮੈਂ ਆਪਣੇ ਸਮੇਂ ਦੇ ਦੌਰਾਨ ਹੀ ਸਮਾਪਤੀ ਕਰ ਦੇਣੀ ਹੈ। ਖੁੱਲੀ ਜਿਹੀ ਵਿਚਾਰ ਮਤਲਬ
ਆਪ ਜੀ ਧਿਆਨ ਨਾਲ ਸੁਣਿਓ।
ਉਹ ਅੰਗਰੇਜ਼ ਅੰਗਰੇਜ਼ ਰਾਈਟਰ
ਕਹਿੰਦਾ ਉਹ ਦੁਨੀਆ ਦੇ ਲੋਕੋ, ਜੇ ਸਮਾਜ ਸੋਹਣਾ ਸਿਰਜਣਾ ਚਾਹੁੰਦੇ ਹੋ ਤਾਂ ਚੰਗੀਆਂ ਮਾਵਾਂ ਪੈਦਾ ਕਰੋ।
ਚੰਗੀ ਮਾਂ
ਚੰਗੇ ਪੁੱਤ ਨੂੰ ਜਨਮ ਦੇ ਸਕਦੀ ਹੈ। ਜਿੰਨਾ ਅੱਜ ਸਮਾਜ ਦਾ ਸੱਤਿਆਨਾਸ਼ ਹੋਇਆ, ਉਹਨਾਂ ਦੀ ਮਾਂ ਚੰਗੀ ਨਹੀਂ ਸੀ, ਉਹਨੇ ਦੀ ਮਾਂ ਦੀ ਕੋਈ ਘਾਲਣਾ ਨਹੀਂ ਸੀ। ਉਹਨੇ ਗੁੱਡ ਮਦਰ ਤੇ ਡਿਪੈਂਡ ਕਰਦਾ।
ਜਾਂ ਗੁੱਡ ਨੇਸ਼ਨ
ਚੰਗਾ ਸਮਾਜ ਇੱਕ ਮਾਂ ਦੀ ਦੇਣ ਹੈ। ਚੰਗੀ
ਚੰਗੀ ਕੁੱਖ ਹੋਏਗੀ ਜਿੰਨੀ, ਉਹਨੇ ਹੀ ਮਹਾਨ ਆਤਮਾ ਦੀ ਕੁੱਖ।
ਜਾਏਗੀ।
ਦੇਖੋ ਧੰਨ ਧੰਨ
ਮਾਤਾ ਪੰਜਾਬ ਤੋਂ ਕਿੰਨੀ ਕੁ ਧੰਨ ਹੋਣੀ,
ਮਾਤਾ ਕਲਸੀ ਜੀ ਕਿੰਨੀ
ਧੰਨ ਹੋਣੀ, ਕਿੰਨੀ ਬੰਦਗੀ ਵਾਲੇ ਪੈਦਾ ਹੋਏ। ਅੱਛਾ ਰੱਖਿਓ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ।
ਇੱਕ ਗੱਲ ਹੋਰ ਜ਼ਿਆਦਾ।
ਜਦੋਂ ਕੋਈ ਰੱਬ ਦਾ ਪਿਆਰਾ ਦੁਨੀਆ ਤੋਂ ਜਾਂਦਾ, ਉਹ ਆਪਣਾ ਜੀਵਨ ਨਹੀਂ ਸਵਾਰ ਕੇ ਜਾਂਦਾ। ਆਪਣਾ ਤੇ ਸਵਾਰਿਆ ਉਹਨਾਂ ਨੇ, ਪਤਾ ਨਹੀਂ ਕਿੰਨਿਆਂ ਕਦੀ ਜੀਵਨ ਸਵਾਰ ਗਏ। ਆਖੋ ਸਤਨਾਮ। ਇੱਕ ਤੇ ਉਹ ਆਪਣਾ ਸਵਾਰ ਗਏ, ਇਹ ਹੋ ਨਹੀਂ ਸਕਦਾ ਵੀ ਕੋਈ ਰੱਬ ਦਾ ਪਿਆਰਾ ਦੁਨੀਆ ਤੇ ਆਇਆ ਹੋਵੇ ਤੇ ਉਹ ਇਕੱਲਾ ਆਪਣੇ ਜੀਵਨ ਸਵਾਰ ਗਿਆ ਹੋਵੇ, ਕਦੇ ਵੀ ਨਹੀਂ ਹੋ ਸਕਦਾ।
ਜਦੋਂ ਕੋਈ ਰੱਬ ਦਾ ਪਿਆਰਾ
ਆਪਣਾ ਜੀਵਨ ਸਵਾਰ ਕੇ ਜਾਂਦਾ, ਇੱਕ ਨਹੀਂ ਉਹ ਹਜ਼ਾਰਾਂ ਲੱਖਾਂ ਦੇ ਜੀਵਨ ਹੋਰ ਸਵਾਰ ਜਾਂਦਾ। ਆਖੋ ਸਤਨਾਮ। ਤੇ ਜੇ ਕੋਈ ਜੀਵਨ ਬਰਬਾਦ ਕਰ ਜਾਏ, ਬੜੀ ਦੁਨੀਆ 'ਚ ਵੀ ਕਿੰਨੇ ਲੋਕਾਂ ਨੇ ਜੀਵਨ ਬਰਬਾਦ ਕੀਤੇ ਨੇ, ਤੇ ਬਰਬਾਦ ਕਰਨ ਵਾਲਾ ਵੀ ਇਕੱਲਾ ਨਹੀਂ ਜੀਵਨ ਬਰਬਾਦ ਕਰਦਾ। ਆਪੀ ਨੇ ਭੋਗ ਭੋਗ ਕੈ ਹੋਏ ਭਸਮਣ ਭੌਰ ਸਦਾਇਆ, ਵੱਡਾ ਹੋਆ ਦੁਨੀਦਾਰ ਗਲ ਸੰਗਲ ਘੱਤ ਚਲਾਇਆ, ਅੱਗੇ ਕਰਨੀ ਕੀਰਤ ਵਾਚੀਐ ਵਹਿ ਲੇਖਾ ਕਰ ਸਮਝਾਇਆ, ਥਾਉ ਨ ਹੋਵੀ ਪਾਉਂਦੀ ਹੁਣ ਸੁਣੀਐ ਕਿਆ ਰਵਾਇਆ। ਅੱਗੇ ਪੜਿਓ, ਮਰਨ ਦੇ ਜਨਮ ਗਵਾਇਆ, ਇੱਕ ਨਾਲ ਨੇ ਸਵਾਰਿਆ, ਇੱਕ ਨਾਲ ਹੀ ਬਚਨ ਆਏ, ਉਹਨਾਂ ਨੇ ਜਨਮ ਸਵਾਰਿਆ ਤੇ ਇੱਕ ਨਾਲ ਹੀ ਬਚਨ ਆਏ ਨੇ ਆਪਣਾ ਜਨਮ ਗਵਾ ਲਿਆ। ਮਹਾਰਾਜ ਕਹਿੰਦੇ ਉਹ ਇਹਨੇ ਤੇ ਜਨਮ ਹੀ ਗਵਾ ਲਿਆ।
ਸਵਾਰਨਾ ਸੀ।
ਮੈਂ ਦੋ ਪੰਕਤੀਆਂ ਪੜ੍ਹਦਾ ਨਾ
ਸਰਦਾਰ ਜੀ ਦੇ ਉਹਨਾਂ ਨੇ ਉਚਾਰੀ, ਉਹਨਾਂ ਨੇ ਆਖਿਆ
ਦੁਰਲੱਭ ਜਨਮ ਪੁੰਨ ਫਲ ਪਾਇਓ। ਕੋਈ ਬੜਾ ਦੁਰਲੱਭ ਸੀ ਜਨਮ, ਮਾਲਕ ਨੇ ਤੈਨੂੰ ਪੁੰਨ ਦਿੱਤਾ ਸੀ। ਦੁਰਲੱਭ ਜਨਮ ਪੁੰਨ ਫਲ ਪਾਇਓ, ਮਿਲਿਆ ਤੇ ਸੀ ਪਰ ਤੈਂ ਕੀ ਕੀਤਾ? ਬਿਰਥਾ ਜਾਤ ਅਵਿਵੇਕ, ਬਿਰਥਾ ਕਰ ਦਿੱਤਾ। ਇੱਕ ਹੁੰਦਾ ਵਿਵੇਕ, ਵਿਵੇਕ ਹੁੰਦਾ ਗਿਆਨ, ਗਿਆਨੀ ਬੰਦਾ ਜਿਹਦੇ
ਕੋਲ ਗਿਆਨ ਹੋਵੇ, ਇੱਕ ਹੁੰਦਾ ਅਗਿਆਨੀ, ਉਹਨੂੰ ਕਿਹਾ
ਅਵਿਵੇਕ ਹੈ, ਤੂੰ ਕੋਈ ਗਿਆਨ ਨਾ ਲੈ ਸਕਿਆ। ਅਗਿਆਨੀ ਜੰਮਿਆ ਤੇ ਤੂੰ ਦੇਵਤਿਆਂ ਵਾਂਗੂ ਸੀ, ਪਰ ਮਰਿਆ ਦੇਵਤਿਆਂ ਵਾਂਗੂ ਨਹੀਂ। ਜਦੋਂ ਬੱਚਾ ਜੰਮਦਾ ਨਾ, ਕੋਈ ਗੁਨਾਹ ਨਹੀਂ ਹੁੰਦਾ।